आज के मुख्य समाचार इस प्रकार हैं कि दुखबीर बादल के ऊपर जो दुखों का एक पहाड़ टूटा है, वो पहाड़ जो दुखबीर बादल के ऊपर गरगरा के गिरा है, वो पहाड़ का नाम है भगवंत मान। ਮਾਨਾਂ ਦਾ ਮਾਣ, ਪੰਜਾਬ ਦੀ ਸ਼ਾਨ, ਭਗਵੰਤ ਮਾਨ। <laughs> ਸੋ ਦੁਖਬੀਰ ਬਾਦਲ ਨੇ ਬੜੇ ਇਲਜ਼ਾਮ ਲਾਏ ਹੈ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਤੇ ਕਿ ਪਹਿਲੇ ਸਾਡੇ ਬਾਰੇ, ਸਾਡੇ ਪਰਿਵਾਰ ਬਾਰੇ ਜੀ ਬਹੁਤ ਬੋਲਦਾ ਸੀ, ਅਸੀਂ ਲਾਈਟਲੀ ਲਿੱਤਾ, ਪਰ ਇਹ ਹਟਦਾ ਹੀ ਨਹੀਂ, ਇਹ ਤਾਂ ਬਹੁਤ ਝੂਠ ਬੋਲਦਾ ਹੈ। ਇਹਨੇ ਕਹਿਤਾ ਜਿਹੜਾ ਸਾਡਾ ਬਾਲਾਸਰ ਵਾਲਾ ਫਾਰਮ ਹਾਊਸ ਹੈਗਾ, ਬਾਲਾਸਰ, ਸਾਲਾਸਰ ਜੋ ਵੀ ਹੈਗਾ, ਉੱਥੇ ਅਸੀਂ ਉਹ ਨਹਿਰ ਕੱਢੀ, ਫਲਾਨਾ ਢਿਮਕਾ। ਤੁਸੀਂ ਨਹਿਰ ਨੂੰ ਮਾਰੋ ਦੁਖਬੀਰ ਬਾਦਲ ਗੋਲੀ। ਪਹਿਲੇ ਇਸ ਪੁਆਇੰਟ ਤੇ ਆਓ, ਜਿਹੜਾ ਉਹ ਬਾਲਾਸਰ ਵਾਲਾ ਤੁਹਾਡਾ ਫਾਰਮ ਹਾਊਸ ਆ, ਕਾਫੀ ਲੋਕ ਆ ਜਿਨ੍ਹਾਂ ਨੇ ਨਹੀਂ ਦੇਖਿਆ, ਸਿਰਫ ਕੁਝ ਲੋਕਾਂ ਨੇ ਦੇਖਿਆ। ਉਹ ਰਾਜੇ ਦੇ ਮਹਿਲ ਨਾਲੋਂ ਘੱਟ ਨਹੀਂ ਆ। ਜਿੰਨਾ ਉੱਪਰ ਬਣਿਆ, ਓਨਾ ਜ਼ਮੀਨ 'ਚ ਬਣਿਆ, ਬੇਸਮੈਂਟ 'ਚ। ਇੰਨਾ ਪੈਸਾ ਕਿੱਥੋਂ ਆਇਆ ਤੁਹਾਡੇ ਕੋਲ? ਹੁਣ ਕਹਿ ਦੋ ਵੀ ਨੈਨਸੀ ਗਰੇਵਾਲ ਵੀ ਸਾਡੇ ਬਾਰੇ ਜੀ ਝੂਠ ਬੋਲਦੀ ਆ। ਤੁਸੀਂ ਇੰਨਾ ਪੈਸਾ, ਤੁਹਾਡੇ ਪਿਤਾ ਜੀ ਨੇ ਇੰਨਾ ਪੈਸਾ ਕਮਾਇਆ ਕਿੱਥੋਂ? ਬੇਪਨਾਹ ਜ਼ਮੀਨਾਂ, ਇੰਨੇ ਹੋਟਲ, ਇੰਨੇ ਬਿਜ਼ਨਸ ਤੁਸੀਂ ਕਿੱਥੋਂ ਕਮਾਏ? ਪਿੱਛੋਂ ਖਾਨਦਾਨੀ ਤਾਂ ਤੁਹਾਡੇ ਤੁਸੀਂ ਰੀਸ ਨਹੀਂ ਸੀ। ਬਾਦਲ ਤਾਂ ਤੁਸੀਂ ਪਿੰਡ ਦਾ ਨਾਂ ਬਾਦਲ ਲਾਉਂਦੇ ਹੋ, ਤੁਹਾਡਾ ਸਰਨੇਮ ਤਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਤੁਹਾਡਾ ਸਰਨੇਮ ਹੈ ਕੀ ਆ। ਹੁਣ ਸੁਣਨ 'ਚ ਗੱਲ ਆਈ ਸੀ, ਜਿਹੜੇ ਮੇਰੇ ਕੰਨਾਂ ਤੱਕ ਪਹੁੰਚੀ, ਵੀ ਤੁਸੀਂ ਘੁਮਾਰ ਫੈਮਿਲੀ ਹੋ ਤੇ ਪਿੱਛੇ ਬਾਦਲ ਲਾਉਂਦੇ ਹੋ, ਵੀ ਜੱਟ ਵੀ ਨਹੀਂ ਹੋ। ਚਲੋ ਕੋਈ ਗੱਲ ਨਹੀਂ, ਘੁਮਾਰ ਵੀ ਬੰਦੇ ਹੁੰਦੇ ਆ, ਪਰ ਚਾਹੇ ਤੁਸੀਂ ਘੁਮਾਰ ਫੈਮਿਲੀ 'ਚ ਵੀ ਬਿਲੋਂਗ ਕਰਦੇ ਹੋ, ਪਰ ਐਟਲੀਸਟ ਲੁਕਾਉਂਦੇ ਕਿਉਂ? ਠੋਕ ਕੇ ਕਹੋ ਵੀ ਅਸੀਂ ਘੁਮਾਰ ਹੁੰਨੇ, ਅਸੀਂ ਬਾਦਲ ਪਿੰਡ ਲਾਉਂਦੇ, ਅਸੀਂ ਆਪਣਾ ਸਰਨੇਮ ਨਹੀਂ ਲਾਉਂਦੇ, ਕਿਉਂਕਿ ਸਰਨੇਮ ਹੈ ਨਹੀਂ ਤੁਹਾਡੇ ਕੋਲ, ਤਾਂ ਨਹੀਂ ਲਾਉਂਦੇ ਹੋ। ਫਿਰ ਤੁਸੀਂ ਦਾਅਵਾ ਕਰਦੇ ਹੋ ਕਿ ਭਗਵੰਤ ਮਾਨ ਤੇ ਅਸੀਂ ਮਾਨਹਾਨੀ ਦਾ, ਯਾਨੀ ਕਿ ਡੈਫਾਮੇਸ਼ਨ ਪਰਚਾ ਪਾਉਣਾ ਹੈ ਜੀ ਸਾਡੀ ਆਏ ਝੂਠ। ਕੀ ਝੂਠ ਬੋਲ ਰਿਹਾ ਭਗਵੰਤ ਮਾਨ, ਦੱਸਿਓ ਭਲਾ ਮੈਨੂੰ। ਕੀ ਪੰਜਾਬ ਨੂੰ ਤੁਹਾਡੀ ਹਰਕਤਾਂ, ਤੁਹਾਡੀਆਂ ਕਰਤੂਤਾਂ, ਤੁਹਾਡੀਆਂ ਔਕਾਤਾਂ ਨਹੀਂ ਪਤਾ? ਤੁਸੀਂ ਕਿੰਨਾ ਲੁੱਟਿਆ ਪੰਜਾਬ ਨੂੰ, ਤੁਹਾਡਾ ਜ਼ਮੀਰ ਜਾਣਦਾ ਨਾ। ਹੁਣ ਅੱਗੇ ਤੁਹਾਡਾ ਵੰਸ਼ ਵੀ ਦੇਖੋ, ਤੁਹਾਨੂੰ ਪਤਾ ਤੁਹਾਡਾ ਵੰਸ਼ ਵੀ ਕਿਸੇ ਲਾਇਕ ਹੈ ਨਹੀਂ ਅੱਗੇ, ਕਿ ਤੁਹਾਡਾ ਵੰਸ਼ ਵੀ ਅੱਗੇ ਕੋਈ ਪੋਲਿਟਿਕਸ 'ਚ ਆ ਜਾਏ ਜਾਂ ਸੰਭਾਲ ਲੇ। ਨਾ, ਨਾ, ਨਾ। ਜਿੰਨਾ ਤੁਸੀਂ ਪੈਸਾ ਕਮਾਇਆ ਹੈ, ਇਹ ਤੁਹਾਡੇ ਬੱਚਿਆਂ ਨੇ ਸਿਰਫ ਬਹਿ ਕੇ ਖਾਣਾ ਹੈ, ਪਰ ਉਹਨਾਂ ਨੇ ਵੀ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਖਾਣਾ ਹੈ, ਕਿਉਂਕਿ ਵੰਸ਼ ਤਾਂ ਰੱਬ ਨੇ ਤੁਹਾਡਾ ਉਦਾਂ ਹੀ ਖਤਮ ਕਰ ਦੇਣਾ, ਛੱਡਣਾ ਹੀ ਨਹੀਂ ਹੈ। ਬੇਟੇ ਦੀ ਤੁਹਾਡੀ ਸਪੀਚ ਸੁਣੀ ਆ। ਚਲੋ ਅਸੀਂ ਕਿਸੇ ਦੇ ਮਜ਼ਾਕ ਨਹੀਂ ਉਡਾਉਂਦੇ, ਉਹਨੂੰ ਤਾਂ ਢੰਗ ਨਾਲ ਪੰਜਾਬੀ ਨਹੀਂ ਬੋਲਣੀ ਆਉਂਦੀ, ਔਰ ਇਹ ਵੀ ਸਾਨੂੰ ਪਤਾ ਕਿ ਉਹ ਦਿਮਾਗੀ ਤੌਰ ਤੇ ਸਿੱਧਰਾ ਹੈ। ਸਾਰੇ ਪੰਜਾਬ ਨੂੰ ਪਤਾ ਵੀ ਮੁੰਡਾ ਐਬਨੋਰਮਲ ਆ, ਉਹ ਆਮ ਬੱਚਿਆਂ ਵਰਗਾ ਸਧਾਰਨ ਬੱਚਾ ਨਹੀਂ ਹੈ। ਤੁਹਾਨੂੰ ਫਿਰ ਵੀ ਸਮਝ ਨਹੀਂ ਆਈ ਵੀ ਪਰਮਾਤਮਾ ਨੇ ਤੁਹਾਡੇ ਘਰ ਇੱਕ ਪੁੱਤ ਦੀ ਦਾਤ ਬਖਸ਼ੀ, ਉਹ ਵੀ ਐਬਨੋਰਮਲ ਕਿਉਂ ਦਿੱਤਾ? ਕਿਉਂਕਿ ਜਿਹੜਾ ਤੁਸੀਂ ਲੋਕਾਂ ਦੇ ਕਲੇਜੇ ਛਿੱਲੇ, ਜਿਹੜੇ ਲੋਕਾਂ ਨੂੰ ਤੁਸੀਂ ਲੁੱਟ ਕੇ ਖਾਇਆ। ਸੋ ਹੁਣ ਗੱਲ ਇਦਾਂ ਹੁੰਦੀ ਹੈ ਵੀ ਤੁਹਾਡਾ ਜਿਹੜਾ ਮਾਨਹਾਨੀ ਦਾ ਤੁਸੀਂ ਪਰਚੇ ਦੀ ਧਮਕੀਆਂ ਦਿੰਦੇ ਹੋ ਨਾ, ਭਗਵੰਤ ਮਾਨ ਹਾਨੀ, ਭਗਵੰਤ ਮਾਨ ਹਾਨੀ ਦਾ ਦਾਅਵਾ ਜੀ, ਭਗਵੰਤ ਨੇ ਸਾਡੀਆਂ ਪੋਲਾਂ ਖੋਲ੍ਹਤੀਆਂ ਤੁਹਾਡੀਆਂ ਭਗਵੰਤ ਮਾਨ ਨੇ। ਇਹ ਅੱਜ ਤੱਕ ਕੋਈ ਇਤਿਹਾਸ ਗਵਾਹ ਪੰਜਾਬ ਦੇ ਵਿੱਚ ਐਸਾ ਕੋਈ ਪਾਵਰਫੁਲ ਲੀਡਰ ਆਇਆ ਹੀ ਨਹੀਂ ਸੀ ਜਿਹੜਾ ਕਮਬਖਤੋ ਤੁਹਾਡੀਆਂ ਪੋਲਾਂ ਖੋਲ੍ਹ ਸਕੇ।
25 ਸਾਲ ਤੱਕ ਤਾਂ ਤੁਸੀਂ ਤੇ ਉਹ ਜਿਹੜਾ ਕੈਪਟਨ ਅਮਰਿੰਦਰ ਆ, ਬਸ ਤੁਸੀਂ ਦੋ ਹੀ ਕੰਪਨੀਆਂ ਨੇ ਤੁਹਾਡਾ ਰਾਜ ਰਿਹਾ। ਹੁਣ ਜਦੋਂ ਰਾਜ ਗਿਆ ਆਮ ਆਦਮੀ ਪਾਰਟੀ ਵੱਲ, ਤੇ ਤੁਹਾਡੇ ਜਿਹੜੇ 25 ਸਾਲ ਤੋਂ ਕਾਲੇ ਚਿੱਟੇ ਕਰਤੂਤਾਂ ਸੀ, ਉਹ ਤਾਂ ਖੁੱਲਣੀਆਂ ਸੀ ਨਾ। ਤੇ ਬੰਦਾ ਦਮਦਾਰ ਆ, ਤੁਹਾਡੀਆਂ ਪੋਲਾਂ ਖੋਲ ਰਿਹਾ, ਸ਼ਰਮ ਖੋਲ ਰਿਹਾ, ਤੁਸੀਂ ਨੰਗੇ ਵੀ ਹੋ ਰਹੇ ਹੋ। ਪੰਜਾਬ ਸਾਰਾ ਕੱਲਾ ਕੱਲਾ ਪੰਜਾਬੀ ਸਰਦਾਰ ਪੱਗਾਂ ਵਾਲੇ ਤੁਹਾਨੂੰ ਗਾਲਾਂ ਕੱਢਦੇ ਆ। ਦੁੱਖਬੀਰ ਬਾਦਲ, ਕਿ ਦੁੱਖਾਂ ਦਾ ਪਹਾੜ ਹੀ ਪਹਾੜ ਤੋੜਿਆ ਇਹਨੇ ਸਾਡੇ ਉੱਤੇ, ਦੁੱਖ ਹੀ ਦੁੱਖ ਦਿੱਤੇ ਆ ਪੰਜਾਬ ਨੂੰ, ਸਿਰਫ ਆਪਣੇ ਝੋਲੇ ਭਰੇ ਆ। ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇਰੇ ਕੋਲ, ਮੈਂ ਕਹਿੰਦੀ ਆ ਕੁਆਂਟਲ ਦੇ ਹਿਸਾਬ ਨਾਲ ਤੇਰੀ ਜਨਾਨੀ ਕੋਲ ਸੋਨਾ, ਹੀਰੇ ਜਵਾਹਰਾਤ, ਐਡੇ ਐਡੇ ਬੰਗਲੇ, ਹੋਟਲ ਮੋਟਲ, ਇੰਨੇ ਕਿੱਲੀਆਂ ਪੈਲੀਆਂ ਕਿੱਥੋਂ ਆਇਆ, ਕਿੱਥੋਂ ਆਇਆ? ਪੰਜਾਬ ਨੂੰ ਲੁੱਟ ਕੇ ਖਾ ਗਏ ਤੁਸੀਂ, ਦੀਮਕ ਵਾਂਗੂ ਚੱਟ ਗਏ ਪੰਜਾਬ ਨੂੰ। ਹਾਲੇ ਕਹਿੰਦਾ ਤੇਰੇ ਘਰ ਦੀਆਂ ਗੱਲਾਂ ਨਾ ਕਰੀਏ। ਤੂੰ ਡਿਬੇਟ ਕਰ ਦੁੱਖਬੀਰ ਬਾਦਲ, ਇੱਕ ਪਾਸੇ ਭਗਵੰਤ ਮਾਨ ਬੈਠੇਗਾ, ਇੱਕ ਪਾਸੇ ਮੈਂ ਬੈਠੂੰਗੀ, ਤੇ ਗੱਭੇ ਆ ਜਾ ਤੇ ਕਰ ਡਿਬੇਟ ਸਾਡੇ ਨਾਲ। ਤੇ ਮੂਹਰੇ ਬੈਠੂਗੀ ਪੰਜਾਬ ਦੀ ਉਹ ਦੁਖੀ ਜਨਤਾ, ਜਿਨ੍ਹਾਂ ਨੂੰ ਤੂੰ ਦੁੱਖ ਦਿੱਤੇ ਤੇ ਲੁੱਟਿਆ ਹੀ ਲੁੱਟਿਆ। ਜਨਾਨੀ ਤੇਰੀ ਉਹ ਵੀ ਨੰਬਰ 1 ਦੀ ਲੁਟੇਰੀ ਆ। ਉਹ ਨਾਸਾਂ ਫੁਲਾ ਕੇ ਆ ਜਾਂਦੀਆਂ, ਜਿਵੇਂ ਨੱਕ ਤਾਂ ਉਹਦਾ ਇਦਾਂ ਦਾ ਵੀ ਜਿਵੇਂ ਪੂਰਾ ਟਰੱਕ ਨਾਲ ਲੋਡ ਕੀਤਾ ਹੋਇਆ ਉਹਦੇ ਨਾਸਾਂ ਦੇ ਅੰਦਰ ਵੜ ਜਾਊਗਾ ਪੂਰਾ, ਐਡਾ ਨੱਕ ਲੈ ਕੇ ਆ ਜਾਂਦੀ ਆ ਉਹ। ਕਿਵੇਂ ਤੁਸੀਂ ਲੋਕਾਂ ਨੂੰ ਫੇਸ ਕਰਦੇ ਹੋ? ਇੰਨੇ ਪੰਜਾਬ ਨੂੰ ਖਾ ਕੇ, ਲੁੱਟ ਕੇ, ਪੰਜਾਬ ਨੂੰ ਖੋਖਲਾ ਕਰਕੇ ਤੁਸੀਂ ਕਿੱਦਾਂ ਫੇਸ ਕਰਦੇ ਹੋ? ਇੱਕ ਮੈਂ ਹੋਰ ਬੰਦੇ ਦੀ ਸੁਣੀ, ਕਹਿੰਦਾ ਜੀ ਭਗਵੰਤ ਮਾਨ ਜੀ 3-5 ਲੱਖ ਦੇ ਜੀ ਜੁੱਤਾ ਪਾਉਣ ਲੱਗ ਗਿਆ ਪੈਰਾਂ 'ਚ। ਜੀ ਭਗਵੰਤ ਮਾਨ ਕਹਿੰਦਾ ਸੀ 25,000 ਨਾਲ ਸਾਡਾ ਘਰ ਚੱਲ ਜਾ, ਉਹਦੇ ਮਦਰ ਕਹਿੰਦੀ ਸੀ ਹੁਣ ਇਹ ਇੰਨਾ ਕਹਿੰਦਾ ਪੈਸਾ ਲੁੱਟ ਰਿਹਾ, ਜਨਾਨੀ ਨੂੰ 1,65,000 ਦੇ ਕਹਿੰਦੇ ਨੇ ਪਤਾ ਨਹੀਂ ਸਲੀਪਰ ਕੀ ਲੈ ਕੇ ਦਿੱਤੇ। ਹੁਣ ਉਹ ਬੰਦੇ ਨੂੰ ਪੁੱਛਣ ਵਾਲੀ ਗੱਲ, ਹੁਣ ਮੈਂ ਕਹਿ ਦਿੰਨੀ ਆ ਜੀ ਭਗਵੰਤ ਮਾਨ ਨੇ ਜੀ 10 ਕਰੋੜ ਦੀ ਮੁੰਦੀ ਪਾਈ ਹੈ ਉਂਗਲ 'ਚ। ਮੇਰੇ ਕੋਲ ਸਬੂਤ ਤਾਂ ਨਹੀਂ ਨਾ ਕੋਈ, ਮੈਂ ਤਾਂ ਆਹ ਜਿਹੜੀ ਲੋਲੋ ਆ ਮੂੰਹ 'ਚ ਹਲਾਤੀ ਵਾਲੇ ਕਰਤਾ, ਸਬੂਤ ਨਹੀਂ ਨਾ ਮੇਰੇ ਕੋਲ ਕੋਈ। ਸੋ ਉਹ ਜਿਹੜੇ ਚੱਪਲ ਛਿੱਤਰਾਂ ਤੁਸੀਂ ਭਗਵੰਤ ਦੇ ਜੁੱਤੇ ਗਿਣਾਉਂਦੇ ਹੋ, ਭਗਵੰਤ ਦੀ ਵਾਈਫ ਦੇ ਜੁੱਤੇ ਗਿਣਾਉਂਦੇ ਹੋ, ਇਹ ਤੁਹਾਡੇ ਕੋਲ ਸਿਰਫ ਗੱਲਾਂ ਹੈ। ਤੁਸੀਂ ਬਿੱਲ ਲੈ ਕੇ ਆਓ, ਜਨਤਾ ਨੂੰ ਬਿੱਲ ਦਿਖਾਓ ਵੀ ਉਹਨੇ ਕਿਹੜੀ ਸ਼ਾਪ ਤੋਂ ਕਿਹੜਾ ਸ਼ੂ ਕਦੋਂ ਬਾਏ ਕੀਤਾ ਤੇ ਉਹਦੀ ਪੇਮੈਂਟ ਕਿੰਨੀ ਸੀ ਤੇ ਉਹ ਪੈਸਾ ਕਿੱਥੋਂ ਆਇਆ। ਆਪ ਤੁਸੀਂ ਇਮਾਨਦਾਰ ਹੋ ਜਾਂ ਆਪ ਤੁਸੀਂ ਸਾਰੀ ਉਮਰ ਪੰਜਾਬ 'ਚ ਇਮਾਨਦਾਰੀ ਕੀਤੀ, ਨਿਭਾਈ? ਨਹੀਂ ਨਿਭਾਈ ਨਾ। ਫਿਰ ਦੂਜੇ ਨੂੰ ਤੁਸੀਂ ਬੜੀ ਛੇਤੀ ਉਂਗਲਾਂ ਚੱਕਦੇ ਹੋ। ਤੁਸੀਂ ਕਦੀ ਸੁਖਬੀਰ ਬਾਦਲ ਨੂੰ ਪੁੱਛਿਆ? ਸੁਖਬੀਰ ਬਾਦਲ ਨੂੰ ਪੁਆਇੰਟ ਕੀਤਾ ਵੀ ਤੂੰ ਇੰਨੇ ਮਹਿੰਗੇ ਜੁੱਤੇ ਕਿੱਥੋਂ ਪਾਉਣਾ, ਤੇਰੀ ਜਨਾਨੀ ਕੋਲ ਇੰਨੀ ਜੁਐਲਰੀ ਕਿੱਥੋਂ ਆਈ, ਤੁਹਾਡੇ ਕੋਲ ਇੰਨੀਆਂ ਪ੍ਰਾਪਰਟੀਆਂ, ਬਾਹਰ ਜਾਇਦਾਦ ਕਿੱਥੋਂ ਆਈ? ਤੁਹਾਡੇ ਬਾਪੂ ਨੇ ਕਮਾਇਆ, ਗਲਾ ਘੁੱਟ ਘੁੱਟ ਕੇ ਪੰਜਾਬੀਆਂ ਦਾ, ਖੂਨ ਚੂਸ ਚੂਸ ਕੇ ਪੰਜਾਬੀਆਂ ਦਾ। ਹੁਣ ਤੁਸੀਂ ਕਹਿੰਦੇ ਹੋ ਮਾਨਹਾਨੀ ਦੇ ਦਾਅਵੇ ਕਰ ਦਾਂਗਾ ਮੈਂ। ਬਈ ਤੂੰ ਮਾਨਹਾਨੀ ਦਾ ਦਾਅਵਾ ਕਰਕੇ ਦੇਖ ਭਗਵੰਤ ਮਾਨ ਤੇ। ਅਸੀਂ ਵੀ ਜਨਤਾ ਨਾਲ ਸਾਰੇ ਸੜਕਾਂ ਤੇ ਆਏ ਤੇ ਧਰਨੇ ਲਾਏ ਦਾ ਤੂੰ ਵੀ ਯਾਦ ਰੱਖੂੰਗਾ।
ਉੱਤੋਂ ਚੋਰੀ ਤੇ ਉੱਤੋਂ ਨਾਲ ਚਕੋਰੀ ਕਰੀ ਜਾਂਦਾ ਹਾਂ, ਉੱਤੋਂ ਤੂੰ ਸਫਾਈਆਂ ਦੇ ਰਿਹਾ ਦੁਖਬੀਰ ਬਾਦਲ ਕਿ ਮੈਂ ਕੁਛ ਕੀਤਾ ਨਹੀਂ, ਅਸੀਂ ਤਾਂ ਇਮਾਨਦਾਰ ਹੀ ਬੜੇ ਹਾਂ। ਹੁਣ ਪੋਲਾਂ ਖੁੱਲ ਰਹੀਆਂ, ਟਾਈਮ ਆ ਗਿਆ ਤੁਹਾਡਾ ਹੁਣ ਪੋਲਾਂ ਖੁੱਲਣ ਦਾ, ਤੇ ਐਦਾਂ ਹੀ ਖੁੱਲਣਗੀਆਂ। ਤੁਸੀਂ ਮਾਣ ਸ਼ਾਨ ਚਾਣ ਜਿਹੜੇ ਦਾਅਵੇ ਕਰਨੇ ਠੋਕ ਲਓ, ਤੁਹਾਡੀਆਂ ਪੋਲਾਂ ਸਾਰਿਆਂ ਕੋਲ ਖੁੱਲ੍ਹਣੀਆਂ, ਕਿਉਂਕਿ ਤੁਸੀਂ ਗੰਦ ਪਾਇਆ ਸੀ ਪੰਜਾਬ ਦੇ ਵਿੱਚ। ਐਕਸੈਪਟ ਕਰੋ ਇਸ ਚੀਜ਼ ਨੂੰ। ਸ਼ਾਇਦ ਹੱਥ ਜੋੜ ਜੋੜ ਕੇ ਲੋਕਾਂ ਕੋਲ ਮਾਫੀਆਂ ਮੰਗਣੇ ਸ਼ੁਰੂ ਕਰ ਦਿਓ ਵੀ ਹਾਂਜੀ ਪੰਜਾਬ ਨੂੰ ਅਸੀਂ ਲੁੱਟਿਆ ਪਰ ਹੁਣ ਨਹੀਂ ਲੁੱਟਾਂਗੇ। ਸ਼ਾਇਦ ਮਾੜੇ ਮੋਟੇ ਕੋਈ ਟੀਮ ਵਰਕ ਤੁਹਾਡੇ ਨਾਲ ਜੁੜ ਵੀ ਜਾਵੇ, ਪਰ ਭਰੋਸਾ ਦੇਖੋ, ਤੁਹਾਡੇ ਆਪਣੇ ਪੰਜਾਬੀ ਜਿਹੜੇ ਪੱਗ ਬੰਨ੍ਹਦੇ ਉਹ ਵੀ ਤੇਰੇ ਤੇ ਭਰੋਸਾ ਨਹੀਂ ਕਰਦੇ। ਦੁਖਬੀਰ ਬਾਦਲ, ਸੋਚ ਯਾਰ, ਕੁਛ ਤਾਂ ਸ਼ਰਮ ਕਰ ਲਓ। ਸਾਰਾ ਖਾਨਦਾਨ ਤੂੰ ਆਪਣਾ ਪੋਲਿਟਿਕਸ 'ਚ ਵਾੜਤਾ, ਆਪਣੇ ਸਾਲੇ ਸੂਲੇ ਜੀਜੇ ਕਾਣੇ ਪੇਣੇ ਪਿੰਗਲਵਾੜੀ ਵਾਲੇ ਜਿੰਨੇ ਤੇਰੇ ਰਿਸ਼ਤੇਦਾਰ ਆ, ਸਾਰੇ ਵਾੜ ਸੁੱਟੇ, ਕਿੰਗਲੇ ਪਿੰਗਲੇ ਆਪਦੀਆਂ ਹੀ ਖਾਨਦਾਨ ਨੂੰ ਦੇ ਦਿੱਤੀਆਂ ਸੀਟਾਂ। ਲੁੱਟ ਲਓ ਜਿੰਨਾ ਪੰਜਾਬ ਲੁੱਟ ਹੁੰਦਾ, ਦੋਹਾਂ ਹੱਥਾਂ ਨਾਲ ਲੁੱਟ ਲਓ। ਹੁਣ ਆ ਗਿਆ ਆਮ ਆਦਮੀ। ਹੁਣ ਆਮ ਆਦਮੀ ਨੇ ਆ ਕੇ ਖੋਲਤੀਆਂ ਦੁਖਬੀਰ ਬਾਦਲ ਦੀਆਂ ਪੋਲਾਂ, ਤੇ ਦੁਖਬੀਰ ਬਾਦਲ ਹੱਕ ਕਿਰ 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 ਹੱਕ ਕਿਰ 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 ਕਰਦਾ ਫਿਰਦਾ। ਜਿਹੜਾ ਦੁਖਬੀਰ ਬਾਦਲ ਕਹਿੰਦਾ ਸੀ ਨਾ ਵੀ ਭਗਵੰਤ ਮਾਨ ਤਾਂ ਕਮੇਡੀ ਆਰਟਿਸਟ ਆ, ਹਾਸਿਆਂ ਦਾ ਬਾਦਸ਼ਾਹ, ਗੱਲਾਂ ਦੀ ਗਲੋਤੜੀਆਂ ਬਣਾਉਂਦਾ, ਅਸੀਂ ਜੀ ਇਦਾਂ ਨਹੀਂ ਆ। ਅੱਜ ਉਹ ਦੁਖਬੀਰ ਬਾਦਲ, ਭਗਵੰਤ ਮਾਨ ਨੇ ਉਹ ਦੁਖਬੀਰ ਬਾਦਲ ਨੂੰ ਕਮੇਡੀ ਲਾਉਣ ਲਾਤਾ। ਭਗਵੰਤ ਮਾਨ ਦੀ ਤੁਸੀਂ ਹੈਸੀਅਤ ਦੇਖ ਲਓ ਬੰਦੇ ਦੀ। ਉਹ ਬੰਦੇ ਨੇ ਦੁਖਬੀਰ ਬਾਦਲ ਵਰਗੇ ਵੀ ਕਮੇਡੀ ਕਰਨ ਲਾਤੇ ਆ। ਦੁਖਬੀਰ ਬਾਦਲ ਸਟੇਜਾਂ ਤੇ ਅੱਜਕੱਲ੍ਹ ਚੁਟਕਲੇ ਸੁਣਾਉਂਦਾ ਭਗਵੰਤ ਮਾਨ ਦਾ ਨਾਂ ਲੈ ਕੇ, ਪੁੱਠੀ ਸਿੱਧੀਆਂ ਹਰਕਤਾਂ ਕਰ ਰਿਹਾ। ਲੱਗ ਆ ਗਿਆ ਨਾ ਫਿਰ ਕਲਾਕਾਰੀ ਤੇ ਦੁਖਬੀਰ ਬਾਦਲ, ਲਾਤਾ ਨਾ ਤੈਨੂੰ ਵੀ ਕਲਾਕਾਰੀ ਤੇ ਕਲਾਕਾਰਾਂ ਨੇ। ਬੜਾ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਲੋਕ ਇੰਨਾ ਜਿਗਰਾ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ? ਇੰਨਾ ਜਿਗਰਾ ਮੈਨੂੰ ਦੱਸ ਤਾਂ ਦਿਓ। ਝੂਠ ਵੀ ਬੋਲਦੇ ਹੋ, ਡਰਦੇ ਵੀ ਹੋ, ਚੋਰੀਆਂ ਵੀ ਕਰਦੇ ਹੋ, ਸਾਰਾ ਪੰਜਾਬ ਲੁੱਟ ਕੇ ਖਾਂਦੇ ਹੋ, ਫਿਰ ਕਹਿੰਦੇ ਮਾਨਹਾਨੀ ਦਾ ਦਾਅਵਾ ਕਰਦਾ। ਕਿਹੜੀ ਕਿਹੜੀ ਇੱਜ਼ਤ ਆ ਤੁਹਾਡੀ? ਮੈਨੂੰ ਇੱਜ਼ਤ ਤਾਂ ਦਿਲਾਓ। ਤੁਸੀਂ ਇੱਜ਼ਤ ਕਿਹੜੇ ਝੋਲੇ 'ਚ ਪਾਈ ਫਿਰਦੇ ਹੋ ਜਿਹੜੀ ਸਾਨੂੰ ਨਹੀਂ ਦਿਖਦੀ? ਕਿਹੜੀ ਜੇਬ ਦੀ ਪੁੜੀ 'ਚ ਤੁਸੀਂ ਆਪਣੀ ਇੱਜ਼ਤ ਪਾਈ ਹੋਈ ਹੈ? ਇੱਜ਼ਤ ਹੈ ਕੀ ਤੁਹਾਡੀ? ਤੁਹਾਨੂੰ ਕੀ ਲੱਗਦਾ ਪੈਸਾ ਪਾਵਰ ਨਾਲ ਇੱਜ਼ਤ ਬਣ ਜਾਂਦੀ ਹੈ ਬੰਦੇ ਦੀ? ਇੰਨੀਆਂ ਕੋਠੀਆਂ ਬੰਗਲੇ ਪਾ ਕੇ, ਹੋਟਲ ਲੈ ਕੇ, ਲੋਕਾਂ ਦੇ ਕਲੇਜੇ ਛਿੱਲ ਕੇ, ਹੀਰੇ ਜਵਾਹਰ ਦੇ ਗਹਿਣੇ ਬਣਾ ਕੇ, ਮਹਿੰਗੇ ਮਹਿੰਗੇ ਕੱਪੜੇ ਵਸਤਰ ਜੁੱਤੇ ਪਾ ਕੇ ਇੱਜ਼ਤ ਬਣ ਜਾਂਦੀ ਬੰਦੇ ਦੀ? ਨਾ ਨਾ ਨਾ, ਇੱਜ਼ਤ ਹੁੰਦੀ ਉਹਦੀ ਇਮਾਨਦਾਰੀ ਦੇ ਨਾਲ। ਜਿਹੜਾ ਬੰਦਾ ਬਹੁਤ ਇਮਾਨਦਾਰ ਹੁੰਦਾ ਨਾ, ਹੋਨੈਸਟ ਹੁੰਦਾ, ਲਾਇਲ ਹੁੰਦਾ, ਉਹਨੂੰ ਲੋਕ ਉਹਦੇ ਪਿੱਠ ਪਿੱਛੇ ਵੀ ਸਲੂਟ ਕਰਦੇ ਆ। ਮੂੰਹ ਤੇ ਤਾਂ ਕੋਈ ਕੋਠੇ ਵਾਲੀ ਤਵਾਇਫ ਜਾਂਦੀ ਹੋਊਗੀ ਨਾ ਮਰਸਡੀ 'ਚ ਬੈਠੀ, ਤਾਂ ਮੂੰਹ ਤੇ ਉਹਨੂੰ ਕਹਿ ਦੇਣਗੇ ਉਹ ਹਾਂਜੀ ਮੈਡਮ ਜੀ, ਜੋ ਲੰਘ ਜੂਗੀ ਨਾ ਉਹ ਕਹਿਣਗੇ ਯਾਰ ਇਹ ਤਾਂ ਕੋਠੇ ਤੇ ਉੱਥੇ ਮੁਜਰਾ ਕਰਦੀ, ਤਾਂ ਇਹਦੇ ਕੋਲ ਮਰਸਡੀ ਆ। ਇੱਜ਼ਤ ਨਹੀਂ ਹੁੰਦੀ ਦੁਖਬੀਰ ਬਾਦਲ, ਪੈਸੇ ਨਾਲ ਇੱਜ਼ਤ ਨਹੀਂ ਹੁੰਦੀ। ਬਹੁਤ ਲੁੱਟ ਲਿਆ ਪੰਜਾਬ ਨੂੰ। ਕਿਤੇ ਭੱਜ ਲਾ ਦੁਖਬੀਰ ਬਾਦਲ, ਕਿਤੇ ਵੀ ਤੇਰੀ ਸਰਕਾਰ ਨਹੀਂ ਆਉਣ ਦਿੰਦੇ। ਇਹ ਮੇਰਾ ਵੀ ਚੈਲੰਜ ਆ, ਤੇਰੀ ਸਰਕਾਰ ਪੰਜਾਬ 'ਚ ਨਹੀਂ ਆਉਣ ਦਿੰਦੇ। ਭੱਜ ਲਓ ਜਿੱਥੋਂ ਤੱਕ ਭੱਜ ਹੁੰਦਾ ਤੁਹਾਡੇ ਕੋਲੋਂ। ਹੁਣ ਤੁਸੀਂ ਭੱਜਣਾ ਹੀ ਆ ਬਸ, ਭੱਜ ਭੱਜ ਕੇ, ਭੱਜ ਭੱਜ ਕੇ ਫਿਰ ਐਦਾਂ ਕਰਨਾ ਤੁਸੀਂ, ਫਿਰ ਤੁਹਾਨੂੰ ਭਗਵੰਤ ਮਾਨ ਹੀ ਲਿਆ ਕੇ ਮੂਹਰੇ ਪਾਣੀ ਰੱਖੂਗਾ ਵੀ ਦੇਖੋ ਵੀਰ ਜੀ, ਪਾਣੀ ਪੀਓਗੇ? ਪਾਣੀ ਪੀ ਕੇ ਜਾਇਓ, ਚਾਹ ਪੀ ਕੇ ਜਾਇਓ ਸਰਕਾਰੀ ਕੋਟੇ ਚੋਂ, ਨਾਲੇ ਪ੍ਰਸ਼ਾਦਾ ਖਾ ਕੇ ਜਾਇਓ। ਜੈ ਹਿੰਦ।